ਬੁੱਢੇ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਦਿੱਲੀ ਨੂੰ ਫਤਿਹ ਕੀਤਾ। ਇਸ ਪਾਸੇ ਬੰਦੀ ਛੋੜ ਦਾ ਜੋੜ ਮੇਲਾ ਆ ਰਿਹਾ ਸੀ। ਕੀਤਾ ਬਾਬਾ ਬਘੇਲ ਸਿੰਘ ਨੂੰ, ਬਘੇਲ ਸਿਆਂ, ਗੁਰੂ ਰਾਮਦਾਸ ਦੇ ਘਰ ਦੀਵਾਲੀ ਦੇ ਦਿਨਾਂ ਵਿੱਚ ਲੋਕ ਰੁਮਾਲੇ ਲਿਜਾਂਦੇ ਆ, ਪਰ ਅੱਜ ਮੈਂ ਗੁਰੂ ਰਾਮਦਾਸ ਦੇ ਘਰ ਵਾਸਤੇ ਇਸ ਦਿੱਲੀ ਤਖ਼ਤੇ ਤਾਊਸ ਨੂੰ ਪੁੱਟ ਕੇ ਲਿਜਾਵਾਂਗਾ। ਕਿ ਇਹ ਦਿੱਲੀ ਦਾ ਤਖ਼ਤ ਉਸ ਗੁਰੂ ਨਾਨਕ ਦੇ ਤਖ਼ਤ ਨੂੰ ਮਿਟਾਉਣਾ ਚਾਹੁੰਦਾ ਸੀ। ਅੱਜ ਇਸ ਤਖ਼ਤੇ ਤਾਊਸ ਨੂੰ ਪੁੱਟ ਕਰਕੇ ਹਕੂਮਤਾਂ ਨੂੰ ਵੀ ਇਹ ਦੱਸਣਾ ਚਾਹੁੰਦਾ ਕਿ ਬਾਬੇ ਕੇ ਬਾਬਰ ਕੇ ਦਊ, ਆਪ ਕਰੇ ਪਰਮੇਸ਼ਰ ਸਊ। ਇਹ ਪਰ ਗੁਰੂ ਰਾਮਦਾਸ ਦੀ ਪਰਕਰਮਾ ਦੇ ਵਿੱਚ ਇਹ ਤਖ਼ਤੇ ਤਾਊਸ ਜਦੋਂ ਸੰਗਤਾਂ ਦੀ ਚਰਨ ਧੂੜੀ ਲੋਚੇਗਾ, ਇਹ ਤਖ਼ਤ ਤਾਊਸ ਗਵਾਹੀ ਭਰਦਾ ਰਹੇਗਾ ਕਿ ਬਾਬਰ ਕਿਆਂ ਦੇ ਝੰਡੇ ਤੇ ਚਾਰ ਦਿਨ ਝੁਲਦੇ ਆ, ਪਰ ਬਾਬੇ ਕਿਆਂ ਦੇ ਗੁਰੂ ਰਾਮਦਾਸ ਦੇ ਨਿਸ਼ਾਨ ਜੁਗੋ ਜੁਗ ਅਟੱਲ ਰਹਿਣਗੇ।